ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ hardialiana। ਝੋਨੇ ਦਾ ਸੀਜ਼ਨ ਚੱਲ ਰਿਹਾ ਅਤੇ ਜਿਹੜੀਆਂ ਅਗੇਤੀਆਂ ਵੈਰਾਈਟੀਆਂ ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਬੱਤੀ, ਇੱਕ ਸੌ ਚੌਦਾਂ, ਦੋ ਸੌ ਬਾਰਾਂ, ਇਹਨਾਂ ਸਾਰਿਆਂ ਦੇ ਹੁਣ ਜਿਹੜਾ ਸੀਜ਼ਨ ਦੇ ਅਖੀਰਲੇ ਪੜਾਅ ਦੇ ਵਿੱਚ ਪਹੁੰਚ ਚੁੱਕੀਆਂ। ਇਸ ਤੋਂ ਮਗਰੋਂ ਹੁਣ ਪੀ ਆਰ ਇੱਕ ਸੌ ਛੱਬੀ, ਸਤਾਰਾਂ ਅਠਾਰਾਂ, ਅਠਾਰਾਂ ਪਚਾਸੀ, ਸੋਲਾਂ ਬਾਨਵੇਂ ਇਹਨਾਂ ਦੀ ਜਿਹੜੀ ਸ਼ੁਰੂਆਤ ਹੋਣੀ ਹੈ। ਅਤੇ ਜਿਹੜਾ ਝੋਨਾ ਹੈ ਜਾਂ ਕੋਈ ਵੀ ਫਸਲ ਹੈ, ਜਿਹੜੀ ਖੇਤੀਬਾੜੀ ਆ, ਉਹ ਤਕਰੀਬਨ ਕੁਦਰਤ 'ਤੇ ਹੀ ਨਿਰਭਰ ਹੁੰਦੀ ਹੈ। ਮੌਸਮ ਉਹਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ। ਭਾਵੇਂ ਆਪਾਂ ਜਿੰਨੇ ਮਰਜ਼ੀ ਪ੍ਰਬੰਧ ਕੀਤੇ ਹੋਣ ਮੋਟਰਾਂ ਦੇ, ਕੱਸੀਆਂ ਦੇ, ਅਤੇ ਜਿੰਨਾ ਚਿਰ ਮੀਂਹ ਨਹੀਂ ਪੈਂਦਾ, ਬਾਰਿਸ਼ ਨਹੀਂ ਹੁੰਦੀ, ਉਨਾ ਚਿਰ ਉਹਦਾ ਜਿਹੜਾ ਜੋ ਵੀ ਆਪਾਂ ਕੋਈ ਖਾਦ ਵਗੈਰਾ ਵੀ ਪਾਉਣੇ ਆ, ਕੋਈ ਸਪਰੇਆਂ ਕਰਦੇ ਆ, ਰੇਹਾਂ ਪਾਉਣੇ ਆ, ਉਹ ਹਰ ਚੀਜ਼ ਦਾ ਅਸਰ ਆ ਜਿਹੜਾ ਉਹ ਬਾਰਿਸ਼ ਤੋਂ ਬਾਅਦ ਹੀ ਹੁੰਦਾ, ਖਾਸ ਕਰਕੇ ਜਿਹੜਾ ਝੋਨਾ ਹੁੰਦਾ। ਅਤੇ ਇਹਦੀ ਜਿਹੜੀ ਝੋਨੇ ਦੀ ਪਲੈਨਿੰਗ ਹੈ, ਇਹ ਵੀ ਹੈ ਜਿਹੜੀ ਆਪਣੀ ਆ ਮੌਸਮ ਦੇ ਹਿਸਾਬ ਨਾਲ ਹੀ ਕਰਨੀ ਪੈਂਦੀ ਹੈ। ਅਤੇ ਇਸ ਕਰਕੇ ਜਿਹੜਾ ਤੁਸੀਂ ਹੁਣ ਦੇਖ ਰਹੇ ਆ ਸਾਹਮਣੇ ਆਪਣਾ ਜਿਹੜਾ ਇਹ ਝੋਨਾ ਲੱਗ ਰਿਹਾ ਪੀ ਆਰ ਇੱਕ ਸੌ ਇਕੱਤੀ, ਇਹ ਆਪਾਂ ਹੁਣ ਪਲਾਨ ਬੀ ਦੇ ਆਧਾਰ 'ਤੇ ਲਾ ਰਹੇ ਹਾਂ। ਪਲਾਨ ਏ 'ਚ ਤਾਂ ਇਹਨੂੰ ਇਸ ਤੋਂ ਪਹਿਲਾਂ ਹੀ ਲਾਉਣਾ ਸੀਗਾ ਅਤੇ ਪਰ ਪਹਿਲਾਂ ਔੜ ਲੱਗ ਗਈ ਬਹੁਤ ਜ਼ਿਆਦਾ, ਪੰਦਰਾਂ ਵੀਹ ਦਿਨ ਬਾਰਿਸ਼ ਨਹੀਂ ਹੋਈ ਅਤੇ ਇਸ ਕਰਕੇ ਜਿਹੜੀ ਆਪਾਂ ਨੂੰ ਆ ਝੋਨਾ ਜਿਹੜੀ ਲਾਉਣ ਦੀ ਸਪੀਡ ਥੋੜ੍ਹੀ ਜਿਹੀ ਘੱਟ ਕਰਨੀ ਪਈ। ਇੱਕ ਪਾਰਟੀ ਨੂੰ ਆਪਾਂ ਆਪਣੇ ਰਿਸ਼ਤੇਦਾਰੀਆਂ ਨੂੰ ਭੇਜਤਾ ਸੀਗਾ ਅਤੇ ਇੱਕ ਪਾਰਟੀ ਆਪਣੀ ਰਹਿ ਗਈ ਸੀਗੀ। ਨਹੀਂ ਤਾਂ ਜਿਹੜਾ ਇਹ ਝੋਨਾ ਹੈ, ਉਹ ਵੀ ਜਿਹੜਾ ਆਹ ਲੱਗਿਆ ਹੋਇਆ ਝੋਨਾ ਇਹਦੇ ਨਾਲ ਹੀ ਲੱਗਣਾ ਸੀਗਾ, ਅਤੇ ਪਰ ਔੜ ਲੱਗਣੇ ਕਰਕੇ ਇਹਨੂੰ ਹੁਣ ਆਪਾਂ ਜਦੋਂ ਬਾਰਿਸ਼ ਹੋਈ ਹੈ ਕੱਲ੍ਹ ਬਹੁਤ ਵਧੀਆ, ਹੁਣ ਇਹਨੂੰ ਲਾ ਰਹੇ ਹਾਂ। ਪਲਾਨ ਇਹ ਤਾਂ ਇਹ ਆਪਣਾ ਇਹੀ ਸੀਗਾ ਵੀ ਅਗੇਤਾ ਹੀ ਲਾਵਾਂਗੇ। ਫਿਰ ਪਲਾਨ ਬੀ ਇਹ ਸੀ ਵੀ ਜਦੋਂ ਲੇਟ ਪਨੀਰੀ ਬੀਜਦੇ ਹੁੰਦੇ ਆਪਾਂ ਇਕੱਤੀ ਦੀ ਵੀ ਉਹਦੇ 'ਚ ਲਾਉਣਾ ਸੀ। ਜੇ ਫਿਰ ਵੀ ਮੀਂਹ ਨਾ ਪੈਂਦਾ ਤੇ ਫਿਰ ਆਪਣੇ ਕੋਲੇ ਲਾਸਟ ਪਲਾਨ ਬੀ ਸੀ ਸੀ ਰਹਿ ਗਿਆ ਸੀਗਾ ਪੀ ਆਰ ਇੱਕ ਸੌ ਛੱਬੀ। ਫਿਰ ਆਪਾਂ ਪੀ ਆਰ ਇੱਕ ਸੌ ਛੱਬੀ ਲਾਉਣਾ ਸੀ ਇੱਥੇ ਸਾਰੇ ਖੇਤ 'ਚ। ਅਤੇ ਪਰ ਚਲੋ ਕੁਦਰਤ ਦੀ ਹੋਈ ਹੈ ਕਿਰਪਾ, ਰੱਬ ਨੇ ਕੱਲ੍ਹ ਮੀਂਹ ਬਹੁਤ ਜ਼ਿਆਦਾ ਪਾਇਆ, ਆਪਣੇ ਪੂਰੇ ਕਿਆਰੇ ਭਰਤੇ। ਆਹ ਜਿਹੜਾ ਹੁਣ ਝੋਨਾ ਲਾ ਰਹੇ ਆ, ਕੱਦੂ ਵੀ ਮੀਂਹ ਦੇ ਪਾਣੀ 'ਚ ਹੀ ਕੀਤਾ ਆਪਾਂ, ਮੋਟਰਾਂ ਸਾਰੀਆਂ ਬੰਦ ਆ ਹੁਣ। ਅਤੇ ਹੁਣ ਇਸ ਕਰਕੇ ਆਪਣਾ ਜਿਹੜਾ ਪੀ ਆਰ ਇੱਕ ਸੌ ਇਕੱਤੀ ਝੋਨਾ ਇਹ ਲੱਗ ਰਿਹਾ ਅਤੇ ਹੁਣ ਪੀ ਆਰ ਇੱਕ ਸੌ ਛੱਬੀ ਹੈ ਉਹ ਥੋੜ੍ਹਾ ਰਹਿ ਗਿਆ ਹੁਣ। ਜ਼ਿਆਦਾ ਝੋਨਾ ਆਪਣਾ ਪੀ ਆਰ ਇੱਕ ਸੌ ਇਕੱਤੀ ਅਤੇ ਇੱਕ ਸੌ ਚੌਦਾਂ ਉਹ ਹੁਣ ਲੱਗ ਗਿਆ। ਅਤੇ ਤਾਂ ਹੀ ਤਾਂ ਕਹਿੰਦੇ ਆ ਸਿਆਣੇ ਵੀ ਜਿਹੜੀ ਖੇਤੀ ਆ ਇਹ ਕਰਮਾਂ ਸੇਤੀ ਹੁੰਦੀ ਆ। ਅਤੇ ਪਰ ਫਿਰ ਵੀ ਆਪਾਂ ਨੂੰ ਥੋੜ੍ਹੇ ਬਹੁਤ ਪਲੈਨਿੰਗ ਤਾਂ ਉਹਦੇ ਹਿਸਾਬ ਨਾਲ ਕਰਨੀ ਪੈਂਦੀ ਹੈ ਵੀ ਜੇ ਬਾਰਿਸ਼ ਆ ਗਈ ਤਾਂ ਆਪਾਂ ਅਗੇਤਾ ਲਾ ਲਾਂਗੇ, ਜੇ ਥੋੜ੍ਹਾ ਜਿਹਾ ਲੇਟ ਹੋ ਗਈ ਤਾਂ ਫਿਰ ਆਹ ਲਾ ਲਾਂਗੇ। ਇੰਨੀ ਕੁ ਤਾਂ ਪਲੈਨਿੰਗ ਆਪਾਂ ਨੂੰ ਕਰਨੀ ਪੈਂਦੀ ਆ। ਥੋੜ੍ਹੀ ਬਹੁਤ ਪਨੀਰੀ ਵੀ ਵੱਧ ਬੀਜਣੀ ਪੈਂਦੀ ਆ। ਜੇ ਚਲੋ ਪਨੀਰੀ ਵੱਧ ਜਾਂਦੀ ਆ ਤਾਂ ਉਹ ਕਿਸੇ ਹੋਰ ਭੈਣ ਭਰਾ ਦੇ ਕੰਮ ਆ ਜਾਂਦੀ ਹੈ। ਬਾਕੀ ਜਿਹੜਾ ਝਾੜ ਆ ਅਗੇਤੇ ਦਾ, ਪਛੇਤੇ ਦਾ, ਬਹੁਤ ਸਾਰੇ ਸੱਜਣ ਕਹਿੰਦੇ ਤੁਸੀਂ ਅਗੇਤਾ ਲਾਇਆ ਇਹਦਾ ਝਾੜ ਘੱਟ ਜਾਣਾ। ਸਾਡੇ ਪਿੰਡ ਵਾਲੇ ਕਹੀ ਜਾਂਦੇ ਤੁਸੀਂ ਪਛੇਤਾ ਲਾਈ ਜਾਂਦੇ, ਇਹਦਾ ਝਾੜ ਨਹੀਂ ਹੋਣਾ। ਇਹ ਅੱਡ ਅੱਡ ਹਰ ਬੰਦੇ ਦਾ ਹੁੰਦਾ, ਪਰ ਜਿਹੜਾ ਝਾੜ ਵੀ ਆ ਇਹ ਵੀ ਸਾਰਾ ਕੁਦਰਤ 'ਤੇ ਹੀ ਡਿਪੈਂਡ ਕਰਦਾ। ਜੇ ਤਾਂ ਮੌਸਮ ਵਧੀਆ ਰਹਿ ਗਿਆ ਤਾਂ ਉਹਨੇ ਅਗੇਤੇ ਦਾ ਵੀ ਝਾੜ ਪੂਰਾ ਕਰ ਦੇਣਾ, ਪਛੇਤੇ ਦਾ ਵੀ, ਅਤੇ ਜਿਹੜਾ ਜਮਾਂ ਇੱਦੂ ਮਗਰੋਂ ਇੱਕ ਸੌ ਛੱਬੀ ਲਾਵਾਂਗੇ ਉਹ ਤਾਂ ਵੈਸੇ ਹੀ ਕਿਸਾਨਾਂ ਲਈ ਵਰਦਾਨ ਹੈ। ਉਹ ਕਦੇ ਵੀ ਕਿਸਾਨ ਨੂੰ ਜਿਹੜੀ ਆ ਉਹ ਘਾਟਾ ਨਹੀਂ ਪੈਣ ਦਿੰਦਾ ਗਾ, ਤਕਰੀਬਨ ਪੂਰਾ ਕਰ ਦਿੰਦਾ। ਜਮਾਂ ਹੀ ਕੋਈ ਰੱਬ ਦੀ ਬਾਹਲੀ ਕਿਤੇ ਕੋਈ ਉਹ ਮਾਰ ਪੈ ਜੇ ਤਾਂ ਕੀ ਆਖਣਾ, ਨਹੀਂ ਵੈਸੇ ਪੀ ਆਰ ਇੱਕ ਸੌ ਛੱਬੀ ਤਾਂ ਕਦੇ ਵੀ ਘਾਟਾ ਨਹੀਂ ਪਾਉਂਦਾ। ਬਾਕੀ ਕੁਦਰਤ ਦੇ ਰੰਗ ਹੁੰਦੇ ਆ, ਉਸ ਵਾਹਿਗੁਰੂ 'ਤੇ ਹੀ ਆ ਭਰੋਸਾ ਹੁੰਦਾ, ਜੋ ਉਹਨੇ ਕਰਨਾ ਹੈ, ਜੋ ਆਪਣੇ ਕਰਮਾਂ 'ਚ ਲਿਖਿਆ ਆਪਾਂ ਨੂੰ ਮਿਲ ਜਾਣਾ ਹੁੰਦਾ। ਆਪਣੇ ਵਾਸਤੇ ਮਿਹਨਤ ਕਰਨੀ ਹੁੰਦੀ ਆ ਅਤੇ ਚਲੋ ਥੋੜ੍ਹੀ ਬਹੁਤੀ ਆਪਣੀ ਪਲੈਨਿੰਗ ਹੁੰਦੀ ਆ ਆਪਦੀ। ਬਾਕੀ ਖੇਤੀਬਾੜੀ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਇਹ ਜੋ ਹੋਣਾ ਹੁੰਦਾ ਫਿਰ ਉਹ ਕੁਦਰਤ 'ਤੇ ਡਿਪੈਂਡ ਹੀ ਹੁੰਦਾ। ਸਾਰੀ ਫਸਲ, ਸਾਰੀ ਫਸਲਵਾੜੀ ਆਪਣੀ ਬਾਹਰ ਐਂ ਹੀ ਹੁੰਦੀ ਹੈ, ਇਹਨੂੰ ਕਿਹੜਾ ਆਪਾਂ ਨਾ ਕੋਈ ਢੱਕ ਸਕਦੇ ਆ, ਨਾ ਇਹਦੀ ਰੱਖਿਆ ਕਰ ਸਕਦੇ ਆ। ਕੁਦਰਤ ਨੇ ਹੀ ਇਹਨੂੰ ਬਚਾਉਣਾ ਹੁੰਦਾ ਮੌਸਮ ਦੀ ਮਾਰ ਤੋਂ ਵੀ, ਗਰਮੀ ਤੋਂ, ਜ਼ਿਆਦਾ ਪਾਣੀ ਤੋਂ ਜਾਂ ਘੱਟ ਪਾਣੀ ਤੋਂ। ਸੋ ਦੋਸਤੋ, ਅਤੇ ਹਰ ਵੇਲੇ ਰੱਬ ਦਾ ਹੀ ਸ਼ੁਕਰਾਨਾ ਕਰਨਾ ਚਾਹੀਦਾ ਆਪਾਂ ਨੂੰ, ਅਤੇ ਬਾਕੀ ਮਿਹਨਤ ਕਾ ਆਪਣੇ ਆਪ ਦੇ ਵੱਸ ਆ, ਆਪਾਂ ਨੂੰ ਆਪ ਕਰਨੀ ਚਾਹੀਦੀ ਹੈ। ਅਤੇ ਫਿਰ ਜਿਵੇਂ ਜਿਵੇਂ ਉਵੇਂ ਉਵੇਂ ਰਸਤੇ ਬਣੀ ਜਾਂਦੇ ਆ। ਹੁਣ ਕੱਲ੍ਹ ਆਪਣਾ ਪੂਰੀ ਕਿਰਪਾ ਹੋਈ ਹੈ ਬਾਬੇ ਦੀ, ਬਹੁਤ ਜ਼ਿਆਦਾ ਮੀਂਹ ਪਿਆ। ਸਾਰੇ ਤੁਸੀਂ ਦੇਖ ਰਹੇ ਹੋ ਜਿੰਨੇ ਵੀ ਕਿਆਰੇ ਆ ਸਾਰੇ ਫੁੱਲ ਭਰੇ ਹੋਏ ਆ ਆਪਣੇ ਹੁਣ। ਅਤੇ ਹਫ਼ਤਾ ਦਸ ਦਿਨ ਹੁਣ ਮੋਟਰਾਂ ਵੀ ਬੰਦ ਰਹਿਣਗੀਆਂ ਅਤੇ ਹੋਰ ਵੀ ਨਹਿਰੀ ਪਾਣੀ ਵਗੈਰਾ ਵੀ ਨਹੀਂ ਲਾਉਣ ਦੀ ਲੋੜ ਪੈਣੀ। ਅਤੇ ਜਿਹੜਾ ਝੋਨਾ ਹੁਣ ਲੱਗ ਰਿਹਾ ਅਤੇ ਇਹਨੇ ਚੱਲ ਵੀ ਨਾਲ ਦੀ ਨਾਲ ਹੀ ਪੈਣਾ। ਅਤੇ ਜਿਹੜਾ ਪਹਿਲਾਂ ਲੱਗਿਆ ਹੋਇਆ ਸੀਗਾ ਉਹਦੇ 'ਚ ਇਹਨੇ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਇੱਕ ਬੋਰੀ ਯੂਰੀਆ ਦੀ ਐਕਸਟਰਾ ਪੈ ਗਈ ਆ, ਇੰਨਾ ਉਹਨੇ ਕਰਨਾ ਫਾਇਦਾ ਇਸ ਮੀਂਹ ਨੇ। ਸੋ ਦੋਸਤੋ, thank you, ਧੰਨਵਾਦ।